ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੁੱਜੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਤਿੰਨ ਵੱਛੀਆਂ ਤੇ ਇੱਕ ਮੱਝ ਤੇ ਤੋਕੜ ਗੱਭਣ ਗਾਵਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ ਤੇ ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਪਰਵਿੰਦਰ ਸਿੰਘ ਜੀ।
ਪਿੰਡ?
ਪਿੰਡ ਭੋਜੋਵਾਲ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਪੈ ਜਾਂਦੀ ਹੈ ਜੀ।
ਠੀਕ ਹੈ ਜੀ। ਹਾਂਜੀ ਬੱਲੀ, ਤੋਕੜ ਗੱਭਣ ਗਾਵਾਂ ਦੀ ਦੱਸੋ ਜੀ ਜਾਣਕਾਰੀ।
ਇਹ ਹੈਗੀ ਹੈ ਜੀ 7 ਮਹੀਨਿਆਂ ਦੀ ਗੱਭਣ ਜੀ, ਦੁੱਧੋਂ ਡਰਾਈ ਆ।
ਹਾਂਜੀ ਹਾਂਜੀ।
ਇੱਕ ਥਣ ਤੋਂ ਤਿੱਲਾ ਜੀ ਗੈਲੇ ਤੋਂ, ਬੈਣੀ ਵਾਲੇ ਪਾਸਿਓਂ ਜੀ।
ਠੀਕ ਹੈ ਜੀ। ਹਾਂਜੀ।
ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ।
ਤੇ ਸੂਆ ਕਿਵੇਂ ਜੀ?
ਸੂਆ ਵੀਰੇ ਦੂਜਾ ਸੂਗੀ।
ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਹਾਂ, ਰੇਟ ਇਹਦਾ ਵੀਰੇ ਲੈਣ ਦੇਣੇ 20,000 ਰੁਪਿਆ।
ਰੇਟ 20,000।
ਹਾਂ, ਬੱਸੀ ਪੂਰੀ ਬਾਕੀ ਹੋ ਕੇ ਆ, ਬਾਕੀ ਕੋਈ ਫੋਨ ਲਾ ਲੇ, ਕੋਈ ਚੱਕਰ ਨਹੀਂ।
ਲਓ ਭਰਾ, ਠੀਕ ਹੈ। ਇੱਕ ਥਾਂ ਤੋਂ ਤਿੰਨ ਲਈ।
ਹਾਂਜੀ, ਤੋਰ ਕੇ ਤੁਹਾਨੂੰ ਦਿਖਾ ਦਿੰਦੇ।
ਠੀਕ ਹੈ, ਠੀਕ ਹੈ, ਤੋਰ ਦੋ ਜੀ। ਲਓ ਭਰਾ, ਰੇਟ ਬਾਈ ਦੇ ਬਿਲਕੁਲ ਜਾਇਜ਼ ਹੀ ਹੁੰਦੇ ਆ। 7 ਮਹੀਨਿਆਂ ਦੀ ਗੱਭਣ। ਠੀਕ ਹੈ ਜੀ, ਚੈੱਕ ਕਰ ਸਕਦੇ।
ਦੁੱਧੋਂ ਡਰਾਈ ਆ ਵੀਰੇ,
ਹਾਂ, ਬਾਈ ਦੀ ਚੈੱਕ ਕਰਾਈ, ਅਗਲਾ ਚੈੱਕ ਕਰਾ ਦੇ।
ਚੈੱਕ ਕਰਾ ਕੇ ਲੈ ਕੇ ਜਾ ਵੀਰੇ।
ਠੀਕ ਹੈ ਜੀ, ਠੀਕ। ਲਓ ਜੀ, ਮੋੜ ਲਓ ਜੀ। ਠੀਕ ਹੈ ਜੀ। ਲਓ ਜੀ, ਕੱਦ ਕਾਠ ਤੇ ਠੀਕ ਹੈ ਜੀ। ਲਓ ਜੀ। ਹਾਂਜੀ ਬਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਦੂਜੀ ਬਾਈ ਜੀ 4.5 ਮਹੀਨਿਆਂ ਦੀ ਗੱਭਣ ਆ ਜੀ, ਪੰਜਵਾਂ ਮਹੀਨਾ ਲੱਗਾ ਆ ਮੈਨੂੰ, 4.5 ਦੀ ਹੋਊਗੀ।
ਹਾਂਜੀ ਹਾਂਜੀ।
ਤੇ 7-8 ਕਿਲੋ ਦੁੱਧ ਆ ਜੀ ਇਹਦੇ ਥੱਲੇ।
ਠੀਕ ਹੈ ਜੀ।
ਹਾਂ, ਰੇਟ ਵੀਰੇ ਦਾ ਜਾਇਜ਼ ਆ 35,000 ਰੁਪਈਆ ਦਾ।
ਤੇ ਰੇਟ ਭਰਾ ਜਾਇਜ਼ ਆ? ਠੀਕ ਹੈ,
ਮੂਹਰਲੇ ਥਾਂ ਚ ਇਹਦੇ ਆਹ ਧਾਰਾਂ ਘੱਟ ਨਹੀਂ ਗੀਆਂ, ਤੇਰੀ ਕੋਈ ਤਿੱਲੇ ਮੰਨ ਲੈ, ਮੂਹਰਲੇ ਸੂਏ ਚੱਲੂ ਥਣ, ਆਹ ਥਾਂ ਚ ਧਾਰਾਂ ਘੱਟ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਕੱਦ ਬੈਠ।
ਦੁੱਧ ਕੋਈ ਚੋ ਕੇ ਲੈ ਜਾ ਜੇ, ਤਿੰਨ ਟਾਈਮ ਚੋਲੇ, ਕੋਈ ਚੱਕਰ ਨਹੀਂ।
ਚਲ ਠੀਕ ਹੈ ਜੀ, ਤੋਰ ਦੋ ਭਰਾ।
ਹਾਂਜੀ,
ਲਓ ਜੀ।
ਦੁੱਧ ਵਧੂ ਇਹ, ਪਰ ਘਟਦੀ ਨਹੀਂ ਹੈਗੀ, ਥੋੜੀ ਜਿਹੀ ਜੀ ਨਹੀਂ ਲਾਇਆ ਗਾਂ ਨੇ।
ਠੀਕ ਹੈ ਜੀ।
ਠੀਕ ਆ ਜੀ।
ਲਓ ਭਰਾ, ਰੇਟ ਵੀ ਬਾਈ ਨੇ ਦੱਸਤਾ ਆਪਾਂ ਨੂੰ। ਲਓ ਜੀ।
ਵੱਛੀ ਪੂਰੀ ਚੰਗੀ ਆ, ਕੱਦ ਕਾਠ ਪੂਰਾ।
ਠੀਕ ਹੈ ਜੀ। ਲਓ ਜੀ, ਚੰਗੀ ਪਲੀ ਪਲੋਸੀ ਆ, ਛੋਟੇ ਕੰਨ ਤੇ ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਉੱਪਰ। ਠੀਕ ਹੈ ਜੀ। ਲਓ ਜੀ, ਲਓ ਜੀ, ਕੱਦ ਕਾਠ ਸੁੱਖਣਾ ਸੋਹਣਾ ਕਰਮਾਂ ਵਾਲੀ ਦਾ। ਲਓ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀਰ 7 ਮਹੀਨਿਆਂ ਦੀ ਗੱਭਣ ਆ ਜੀ, ਮਗਰ ਕੱਟਾ, 5 ਕਿਲੋ ਦੁੱਧ ਆ ਜੀ।
ਹਾਂਜੀ, 5 ਲੀਟਰ ਦੁੱਧ ਹੈ ਜੀ।
ਹਾਂਜੀ, ਕੱਟੇ ਦੀ ਮਿਲਦੀ ਹੈਗੀ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਆ
ਰੇਟ ਇਹਦਾ ਵੀਰੇ 85,000 ਰੁਪਈਆ।
ਇਹਦਾ? 85,000।
ਹਾਂ,
ਲਓ ਭਰਾ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਮਗਰ ਹਾਂਜੀ,
ਜੇ ਥੋੜੀ ਜਿਹੀ ਹੁਣੇ ਆਈ ਹੈਗੀ, ਨਹੀਂ ਖੋਲ ਕੇ ਦਿਖਾ ਦਿੰਦੇ ਐ, ਭੱਜ ਭੁੱਜ ਨਾ ਜਾਵੇ।
ਠੀਕ ਹੈ ਜੀ।
ਹਾਂ, ਜੇ ਤੋਰਨੀ ਆ ਤੋਰ ਦਿੰਦੇ ਆਗੇ।
ਮਾੜਾ ਤੋਰੀ ਦੋ ਬਾਈ, ਇੱਥੇ ਗੇੜਾ ਦਵਾ ਦੇ ਹਨਾ। ਤੇ ਮਗਰ ਕੱਟਾ ਬਾਈ ਇਹਦਾ।
ਹਾਂ ਜੀ, ਮਗਰ ਕੱਟਾ ਜੀ।
ਬਸ ਇੱਧਰ ਹੀ ਦਵਾ ਦੇ ਬਾਈ, ਅੰਦਰ ਅੰਦਰ ਇੱਧਰ ਹੀ।
ਦਵਾਉਣਾ ਜੀ।
ਕਿਉਂ ਇਹਨੇ ਨਾ ਦੂਰੋਂ ਜਦੋਂ ਆਨਲਾਈਨ ਕਿਸੇ ਨੇ ਖਰੀਦਣੀ ਹੈ ਫਿਰ ਪਤਾ ਲੱਗ ਜਾਂਦਾ ਅਗਲੇ ਨੂੰ। ਲਓ ਜੀ।
ਇਹ ਮੂਰੀ ਮਾਰੀ ਨਹੀਂ ਪਾਈ ਹੋਈ, ਹੋਰ ਨਹੀਂ ਕੋਈ ਚੱਕਰ।
ਠੀਕ ਹੈ ਜੀ, ਠੀਕ ਹੈ।
ਸੰਗਲ ਤੋਂ
ਮਾੜਾ ਇੱਧਰ ਹੀ ਗੇੜਾ ਦਵਾ ਦੇ ਬਾਈ, ਇੱਧਰ ਹੀ। ਲਓ ਜੀ।
ਇੱਧਰ ਰੱਖੀ।
ਫੇਸ ਲਓ ਜੀ, ਚੰਗੀ ਪਲੀ ਪਲੋਸ ਪਿੱਠ ਪੂੜਾ। ਲਓ ਜੀ, ਚਾਹੇ ਦੋ ਡੰਗ ਚੁੱਕ ਲੈ ਜੀ ਜਾਲਾ।
ਹਾਂ ਹਾਂ ਵੀਰੇ, ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ,
ਜਿੰਨਾ ਕਹਿਤਾ ਦੁੱਧ ਓਨਾ ਹੀ ਹੋਊਗਾ, ਐ ਨਹੀਂ ਪੂਰਾ ਘਟ ਜੂਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਬਾਅਦ ਭਾਵੇਂ ਜਾਵੇ।
ਆਹ ਕੱਟਾ ਜੀ ਦਾ।
ਆਹ ਕੱਟਾ ਜੀ ਇਹਦਾ।
ਠੀਕ ਹੈ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਜ਼ਿਲ੍ਹਾ ਸੰਗਰੂਰ। ਹਾਂਜੀ, ਬੱਸੀ ਦੱਸੋ।
ਬੱਸੀ ਵੀਰੇ ਇਹ ਖਾਲੀ ਹੈਗੀ।
ਠੀਕ ਹੈ ਜੀ।
ਹਾਂ, ਇਹਦਾ ਮੈਨੂੰ ਵੀ ਟੀਕਾ ਭਰਾਉਣ ਵਾਲੇ।
ਇਹ ਖਾਲੀ ਰੇਟ ਭਰਾ ਦਾ?
ਰੇਟ ਇਹ ਵੀਰੇ 5000 ਦੀ ਕਹਿਣੇ ਆਗੇ, ਕੋਈ ਲਾਲੇ 4000 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਖੀਰੀ ਆ ਮੂੰਹੋਂ।
4000 ਦੀ ਖੀਰੀ ਹੈ ਮੂੰਹ।
ਹਾਂ, ਖੀਰੀ ਆ ਗਈ।
ਠੀਕ ਹੈ, ਥਣ ਚਾਰ ਹੀ ਹੈ ਜੀ।
ਥਣ ਚਾਰ ਹੀ ਆ ਵੀਰੇ, ਕੋਈ ਹੋਰ ਪੋਰ ਸਾਂਗ ਨਹੀਂ।
ਠੀਕ ਹੈ ਜੀ, ਤੋਰ ਦੋ ਨੂੰ ਵੀ। ਲਓ ਜੀ, 4000 ਦੀ ਦੇ ਦਾਂਗੇ ਬਾਈ ਕਹਿੰਦਾ ਬਸ, ਰੇਟ 5000। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ, ਬੰਨ ਦੋ। ਲਓ ਭਰਾ,
ਬਾ ਮੁੱਲ ਆਪਾਂ ਦੇਣ ਲੈਣ ਵਾਲੀ ਨੇ ਵੀਰੇ।
ਬਸ ਠੀਕ ਹੈ ਜੀ, ਠੀਕ
ਕੋਈ ਮਾੜਾ ਮੋਟਾ ਜੇ ਦੂਰੋਂ ਨੇੜੇ ਆਊਗਾ ਤਾਂ ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਹਾਂ,
ਹਾਂਜੀ, 2 ਨੰਬਰ ਦੱਸੋ ਜੀ।
ਇਹ ਵੀਰੇ ਐ ਮੰਨੋ ਮਹੀਨੇ ਦੀ ਗੱਭਣ ਆ ਗਈ।
ਹਾਂਜੀ,
ਇਹ ਐ ਮੰਨੋ ਵੀ 10 ਕੁ ਦਿਨਾਂ ਨੂੰ ਚੈੱਕ ਪਾਸ ਚ ਵੀ ਆ ਜੂਗੀ। ਜੇ ਕਿਸੇ ਨੇ ਊਂ ਲਿਜਾਣੀ ਆ, ਊਂ ਆਪਾਂ 6000 ਦੀ ਦੇ ਦਾਂਗੇ, ਚੈੱਕ ਪਾਸ ਕਰਕੇ ਲਿਜਾਣੀ ਤਾਂ ਉਹੋ ਜਿਹਾ ਮੁੱਲ ਹੋ ਜੂਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹਨੂੰ ਮਹੀਨਾ ਹੋ ਗਿਆ ਇੱਕ ਪੂਰਾ ਟੀਕਾ ਭਰਾ ਇਹਨੂੰ।
ਠੀਕ ਹੈ ਭਰਾ, ਇਹਨੂੰ ਆਪਾਂ ਆਪ ਭਰਾ ਵੀਰੇ।
ਹਾਂ ਹਾਂ, ਭਰਾ ਵੀਰੇ ਘਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਭਰਾ, ਰੇਟ ਬਾਈ ਨੇ ਇਹਦਾ ਵੀ ਬਿਲਕੁਲ ਜਾਇਜ਼ ਹੈ। ਠੀਕ ਹੈ ਜੀ। ਲਓ ਜੀ,
ਚਲੋ ਦੋਸਤੋ, ਲਓ ਜੀ,
ਚਾਰ ਥਣ ਚਾਰ ਹੀ ਬਈ, ਥਣ ਚਾਰ ਹੀ ਵੀਰੇ।
ਝੋਲੀ ਝੋਲੀ ਥਣਾਂ ਦੀ ਬਹੁਤ ਆ। ਹਾਂ, ਚਾਰ ਹੀ ਨੇ ਵੀਰੇ।
ਚੈੱਕ ਕਰਾ ਦੋ ਮਾੜਾ ਨਾਲੇ ਚੰਗਾ, ਬੰਦ ਕੋਈ ਨਾ ਟਕਿਆ ਨਾ
ਕੱਲ ਚੁੱਕ ਮਿੰਟ ਕਰਾਉਣਾ ਲੋ ਵੱਲ।
ਕੋਈ। ਲਓ ਜੀ, ਮਾੜਾ ਕਰ ਦੋ ਇੱਧਰ ਸਾਈਡ ਕੰਮ।
ਲੋ
ਲਓ
ਝੋਲੀ ਝੋਲੀ ਦੇਖੋ ਪੂਰੀ ਵਧੀਆ ਬੱਸੀ।
ਹਾਂਜੀ, ਝੋਲੀ ਬਹੁਤ ਆ। ਠੀਕ ਹੈ ਜੀ, ਲਓ ਜੀ, ਠੀਕ ਹੈ ਜੀ। ਹਾਂਜੀ ਵੀ ਅਗਲੀ ਬੱਸੀ
ਅਗਲੀ ਵੀ ਵੀਰੇ ਖਾਲੀ ਆ।
ਖਾਲੀ ਹੈ ਜੀ।
ਹਾਂਜੀ, ਇਹਦੇ ਦਵਾਈ ਧਰਾਈ ਹੋਈ ਆ ਆਪਣੀ।
ਹਾਂਜੀ, ਇਹ ਖੀਰੀ ਹੈ ਕਿਵੇਂ ਹੈ?
ਤੇ ਇਹ ਦੰਦੋਂ ਦੇ ਪਤਾ ਨਹੀਂ ਇਹਦੇ ਦੰਦ ਹੈ, ਆਪਾਂ ਕਹਿ ਦਈਏ ਖੀਰੀ ਆ ਜਾਂ ਉਹ ਆ, ਹੈਗੇ ਬਰੋਬਰ ਜੀ ਨੇ, ਸਮਝ ਚ ਨਹੀਂ ਆ ਰਹੇ।
ਹਾਂਜੀ, ਠੀਕ ਹੈ ਜੀ।
ਹਾਂ, ਰੇਟ ਇਹ ਵੀ 4000 ਦੀ ਦੇ ਦਾਂਗੇ।
ਤੇ ਰੇਟ ਭਰਾ ਦਾ ਜਾਇਜ਼ ਆ? ਇਹ ਵੀ 4000 ਦੀ। ਲਓ ਭਰਾ, ਲਓ ਜੀ, ਚੈੱਕ ਕਰ ਸਕਦੇ ਭਰਾ।
ਹਾਂ,
ਲਓ ਜੀ, ਚਾਰ ਹੀ ਥਣ ਇਹਦੇ ਵੀ।
ਇਹਦੇ ਵੀ ਚਾਰ ਹੀ ਥਣਾਂ, ਝੋਲੀ ਝੋਲੀ ਬਹੁਤ ਆ ਇਹਨੂੰ ਵੀ।
ਠੀਕ ਹੈ ਜੀ।
ਤੁਹਾਨੂੰ ਲਵਾਂ ਦਿਖਾ ਦਿੰਦੇ ਆ।
ਲਓ ਜੀ, ਲਓ, ਚਾਰ ਹੀ ਦੇਣਾ ਲੰਮੀ।
ਝੋਲੀ ਝੂਲੀ ਦੇਖੋ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਤਿੰਨ ਵੱਛੀਆਂ, ਇੱਕ ਮੱਝ ਤੋਕੜ ਗੱਭਣ, ਇੱਕ ਗਾਂ ਤੇ ਇੱਕ ਗੱਭਣ ਗਾਂ। ਠੀਕ ਹੈ ਜੀ। ਇਹ ਬਾਈ ਕੋਲ ਸੇ ਨਗ ਵਿਕਾਊ ਆ। ਬਾਈ ਨਾਲ ਜਰੂਰ ਕਨੈਕਟ ਕਰੋ। ਬਾਈ ਦਾ ਨੰਬਰ ਟਾਈਟਲ ਵਿੱਚ ਸਕਰੀਨ ਦੇ ਉੱਪਰ ਲਾਇਆ ਹੋਊਗਾ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.